ਰਾਇਲ ਚੈਲੰਜਰਸ ਬੈਂਗਲੁਰੂ ਨੇ ਇੰਡੀਅਨ ਪ੍ਰੀਮੀਅਰ ਲੀਗ ਵਿੱਚ ਆਪਣਾ ਪਹਿਲਾ ਟਾਈਟਲ ਜਿੱਤ ਲਿਆ। ਮੰਗਲਵਾਰ ਨੂੰ ਖੇਡੇ ਗਏ ਫਾਈਨਲ ਵਿੱਚ ਪੰਜਾਬ ਕਿੰਗਸ ਨੇ 6 ਦੌੜਾਂ ਨਾਲ ਉਸ ਨੂੰ ਹਰਾਇਆ ਗਿਆ। ਇਸ ਦੇ ਨਾਲ ਹੀ 18ਵੇਂ ਸੀਜ਼ਨ ਵਿੱਚ IPL ਨੂੰ 8ਵਾਂ ਚੈਂਪੀਅਨ ਮਿਲ ਗਿਆ ਹੈ। ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਵਿੱਚ 191 ਦੌੜਾਂ ਦਾ ਟਾਰਗੇਟ ਚੇਜ਼ ਕਰ ਰਹੀ ਪੰਜਾਬ ਕਿੰਗਸ 184 ਦੌੜਾਂ ਬਣਾ ਸਕੀ। ਬੈਂਗਲੁਰੂ ਵੱਲੋਂ ਵਿਰਾਟ ਕੋਹਲੀ ਨੇ 35 ਗੇਂਦਾਂ 43 ਦੌੜਾਂ ਬਣਾਈਆਂ। ਜਿਤੇਸ਼ ਨੇ ਤੇਜ਼ ਬੱਲੇਬਾਜ਼ੀ ਕੀਤੀ, 240 ਸਟ੍ਰਾਈਕ ਰੇਟ ਤੇ 10 ਗੇਂਦਾਂ ਵਿੱਚ 24 ਦੌੜਾਂ ਬਣਾਈਆਂ। ਕੁਨਾਲ ਪਾਂਡਿਆ ਨੇ 17 ਦੌੜਾਂ ਦੇ ਕੇ 2 ਵਿਕਟਾਂ ਲਈਆਂ। ਭੁਵਨੇਸ਼ਵਰ ਕੁਮਾਰ ਨੇ ਵੀ 2 ਵਿਕਟਾਂ ਲਈਆਂ। ਪੰਜਾਬ ਤੋਂ ਅਰਸ਼ਦੀਪ ਤੇ ਕਾਇਲ ਜੈਸਮੀਨ ਨੇ 3-3 ਵਿਕਟਾਂ ਲਈਆਂ। RCB ਦੀ ਟੀਮ IPL ਇਤਿਹਾਸ ਦੀ 8ਵੀਂ ਚੈਂਪੀਅਨ ਬਣੀ ਹੈ। ਇਸ ਤੋਂ ਪਹਿਲਾਂ ਚੇਨਈ ਸੁਪਰ ਕਿੰਗਸ 5 ਵਾਰ, ਮੁੰਬਈ ਇੰਡੀਅਨਸ 5 ਵਾਰ, ਕੋਲਕਾਤਾ ਨਾਈਟ ਰਾਈਡਰਸ 3 ਵਾਰ, ਰਾਜਸਥਾਨ ਰਾਇਲਸ 1 ਵਾਰ, ਡੈਕਨ ਚਾਰਜਰਸ 1 ਵਾਰ ਤੇ ਸਨਰਾਈਜ਼ ਹੈਦਰਾਬਾਦ 1 ਵਾਰ ਤੇ ਗੁਜਰਾਤ ਜਾਇੰਟਸ 1 ਵਾਰ ਚੈਂਪੀਅਨ ਬਣੇ ਨੇ। ਪਾਵਰ ਪਲੇ ਦੇ ਬਾਅਦ ਬੋਲਿੰਗ ਕਰਨ ਆਏ ਕੁਨਾਲ ਨੇ ਪਹਿਲੇ ਓਵਰਾਂ ਵਿੱਚ 3 ਦੌੜਾਂ ਦਿੱਤੀਆਂ। ਉਹਨਾਂ ਨੇ ਦੂਜੇ ਓਵਰ ਵਿੱਚ ਪ੍ਰਭ ਸਿਮਰਨ ਨੂੰ ਪਵੇਲੀਅਨ ਭੇਜਿਆ ਤੇ ਫਿਰ ਆਪਣੇ ਸੈਂਪਲ ਦੇ ਆਖਰੀ ਓਵਰ ਵਿੱਚ ਜੋਸ਼ ਦਾ ਇੰਗਲਿਸ਼ ਦਾ ਵੱਡਾ ਵਿਕਟ ਲਿਆ। ਪੰਜਾਬ ਦੇ ਬੈਟਰਸ ਫਾਈਨਲ ਵਿੱਚ 191 ਦੌੜਾਂ ਦੇ ਟਾਰਗੇਟ ਦੇ ਸਾਹਮਣੇ ਬਿਖਰ ਗਏ। ਪੂਰੇ ਸੀਜ਼ਨ ਵਿੱਚ ਤੇਜ਼ ਬੈਟਿੰਗ ਕਰਨ ਵਾਲੇ ਪ੍ਰਭ ਸਿਮਰਨ 22 ਗੇਂਦਾਂ ਤੇ 26 ਦੌੜਾਂ ਹੀ ਬਣਾ ਸਕੇ। ਰਾਇਲ ਚੈਲੰਜਰਸ ਬੈਂਗਲੁਰੂ ਨੇ ਇੰਡੀਅਨ ਪ੍ਰੀਮੀਅਰ ਲੀਗ ਵਿੱਚ ਆਪਣਾ ਪਹਿਲਾ ਟਾਈਟਲ ਜਿੱਤ ਲਿਆ। ਮੰਗਲਵਾਰ ਨੂੰ ਖੇਡੇ ਗਏ ਫਾਈਨਲ ਵਿੱਚ ਪੰਜਾਬ ਕਿੰਗਸ ਨੇ 6 ਦੌੜਾਂ ਨਾਲ ਉਸ ਨੂੰ ਹਰਾਇਆ ਗਿਆ। ਇਸ ਦੇ ਨਾਲ ਹੀ 18ਵੇਂ ਸੀਜ਼ਨ ਵਿੱਚ IPL ਨੂੰ 8ਵਾਂ ਚੈਂਪੀਅਨ ਮਿਲ ਗਿਆ ਹੈ। ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਵਿੱਚ 191 ਦੌੜਾਂ ਦਾ ਟਾਰਗੇਟ ਚੇਜ਼ ਕਰ ਰਹੀ ਪੰਜਾਬ ਕਿੰਗਸ 184 ਦੌੜਾਂ ਬਣਾ ਸਕੀ। ਬੈਂਗਲੁਰੂ ਵੱਲੋਂ ਵਿਰਾਟ ਕੋਹਲੀ ਨੇ 35 ਗੇਂਦਾਂ 43 ਦੌੜਾਂ ਬਣਾਈਆਂ। ਜਿਤੇਸ਼ ਨੇ ਤੇਜ਼ ਬੱਲੇਬਾਜ਼ੀ ਕੀਤੀ, 240 ਸਟ੍ਰਾਈਕ ਰੇਟ ਤੇ 10 ਗੇਂਦਾਂ ਵਿੱਚ 24 ਦੌੜਾਂ ਬਣਾਈਆਂ। ਕੁਨਾਲ ਪਾਂਡਿਆ ਨੇ 17 ਦੌੜਾਂ ਦੇ ਕੇ 2 ਵਿਕਟਾਂ ਲਈਆਂ। ਭੁਵਨੇਸ਼ਵਰ ਕੁਮਾਰ ਨੇ ਵੀ 2 ਵਿਕਟਾਂ ਲਈਆਂ। ਪੰਜਾਬ ਤੋਂ ਅਰਸ਼ਦੀਪ ਤੇ ਕਾਇਲ ਜੈਸਮੀਨ ਨੇ 3-3 ਵਿਕਟਾਂ ਲਈਆਂ। RCB ਦੀ ਟੀਮ IPL ਇਤਿਹਾਸ ਦੀ 8ਵੀਂ ਚੈਂਪੀਅਨ ਬਣੀ ਹੈ। ਇਸ ਤੋਂ ਪਹਿਲਾਂ ਚੇਨਈ ਸੁਪਰ ਕਿੰਗਸ 5 ਵਾਰ, ਮੁੰਬਈ ਇੰਡੀਅਨਸ 5 ਵਾਰ, ਕੋਲਕਾਤਾ ਨਾਈਟ ਰਾਈਡਰਸ 3 ਵਾਰ, ਰਾਜਸਥਾਨ ਰਾਇਲਸ 1 ਵਾਰ, ਡੈਕਨ ਚਾਰਜਰਸ 1 ਵਾਰ ਤੇ ਸਨਰਾਈਜ਼ ਹੈਦਰਾਬਾਦ 1 ਵਾਰ ਤੇ ਗੁਜਰਾਤ ਜਾਇੰਟਸ 1 ਵਾਰ ਚੈਂਪੀਅਨ ਬਣੇ ਨੇ। ਪਾਵਰ ਪਲੇ ਦੇ ਬਾਅਦ ਬੋਲਿੰਗ ਕਰਨ ਆਏ ਕੁਨਾਲ ਨੇ ਪਹਿਲੇ ਓਵਰਾਂ ਵਿੱਚ 3 ਦੌੜਾਂ ਦਿੱਤੀਆਂ। ਉਹਨਾਂ ਨੇ ਦੂਜੇ ਓਵਰ ਵਿੱਚ ਪ੍ਰਭ ਸਿਮਰਨ ਨੂੰ ਪਵੇਲੀਅਨ ਭੇਜਿਆ ਤੇ ਫਿਰ ਆਪਣੇ ਸੈਂਪਲ ਦੇ ਆਖਰੀ ਓਵਰ ਵਿੱਚ ਜੋਸ਼ ਦਾ ਇੰਗਲਿਸ਼ ਦਾ ਵੱਡਾ ਵਿਕਟ ਲਿਆ। ਪੰਜਾਬ ਦੇ ਬੈਟਰਸ ਫਾਈਨਲ ਵਿੱਚ 191 ਦੌੜਾਂ ਦੇ ਟਾਰਗੇਟ ਦੇ ਸਾਹਮਣੇ ਬਿਖਰ ਗਏ। ਪੂਰੇ ਸੀਜ਼ਨ ਵਿੱਚ ਤੇਜ਼ ਬੈਟਿੰਗ ਕਰਨ ਵਾਲੇ ਪ੍ਰਭ ਸਿਮਰਨ 22 ਗੇਂਦਾਂ ਤੇ 26 ਦੌੜਾਂ ਹੀ ਬਣਾ ਸਕੇ। ਰਾਇਲ ਚੈਲੰਜਰਸ ਬੈਂਗਲੁਰੂ ਨੇ ਇੰਡੀਅਨ ਪ੍ਰੀਮੀਅਰ ਲੀਗ ਵਿੱਚ ਆਪਣਾ ਪਹਿਲਾ ਟਾਈਟਲ ਜਿੱਤ ਲਿਆ। ਮੰਗਲਵਾਰ ਨੂੰ ਖੇਡੇ ਗਏ ਫਾਈਨਲ ਵਿੱਚ ਪੰਜਾਬ ਕਿੰਗਸ ਨੇ 6 ਦੌੜਾਂ ਨਾਲ ਉਸ ਨੂੰ ਹਰਾਇਆ ਗਿਆ। ਇਸ ਦੇ ਨਾਲ ਹੀ 18ਵੇਂ ਸੀਜ਼ਨ ਵਿੱਚ IPL ਨੂੰ 8ਵਾਂ ਚੈਂਪੀਅਨ ਮਿਲ ਗਿਆ ਹੈ। ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਵਿੱਚ 191 ਦੌੜਾਂ ਦਾ ਟਾਰਗੇਟ ਚੇਜ਼ ਕਰ ਰਹੀ ਪੰਜਾਬ ਕਿੰਗਸ 184 ਦੌੜਾਂ ਬਣਾ ਸਕੀ। ਬੈਂਗਲੁਰੂ ਵੱਲੋਂ ਵਿਰਾਟ ਕੋਹਲੀ ਨੇ 35 ਗੇਂਦਾਂ 43 ਦੌੜਾਂ ਬਣਾਈਆਂ। ਜਿਤੇਸ਼ ਨੇ ਤੇਜ਼ ਬੱਲੇਬਾਜ਼ੀ ਕੀਤੀ, 240 ਸਟ੍ਰਾਈਕ ਰੇਟ ਤੇ 10 ਗੇਂਦਾਂ ਵਿੱਚ 24 ਦੌੜਾਂ ਬਣਾਈਆਂ। ਕੁਨਾਲ ਪਾਂਡਿਆ ਨੇ 17 ਦੌੜਾਂ ਦੇ ਕੇ 2 ਵਿਕਟਾਂ ਲਈਆਂ। ਭੁਵਨੇਸ਼ਵਰ ਕੁਮਾਰ ਨੇ ਵੀ 2 ਵਿਕਟਾਂ ਲਈਆਂ। ਪੰਜਾਬ ਤੋਂ ਅਰਸ਼ਦੀਪ ਤੇ ਕਾਇਲ ਜੈਸਮੀਨ ਨੇ 3-3 ਵਿਕਟਾਂ ਲਈਆਂ। RCB ਦੀ ਟੀਮ IPL ਇਤਿਹਾਸ ਦੀ 8ਵੀਂ ਚੈਂਪੀਅਨ ਬਣੀ ਹੈ। ਇਸ ਤੋਂ ਪਹਿਲਾਂ ਚੇਨਈ ਸੁਪਰ ਕਿੰਗਸ 5 ਵਾਰ, ਮੁੰਬਈ ਇੰਡੀਅਨਸ 5 ਵਾਰ, ਕੋਲਕਾਤਾ ਨਾਈਟ ਰਾਈਡਰਸ 3 ਵਾਰ, ਰਾਜਸਥਾਨ ਰਾਇਲਸ 1 ਵਾਰ, ਡੈਕਨ ਚਾਰਜਰਸ 1 ਵਾਰ ਤੇ ਸਨਰਾਈਜ਼ ਹੈਦਰਾਬਾਦ 1 ਵਾਰ ਤੇ ਗੁਜਰਾਤ ਜਾਇੰਟਸ 1 ਵਾਰ ਚੈਂਪੀਅਨ ਬਣੇ ਨੇ। ਪਾਵਰ ਪਲੇ ਦੇ ਬਾਅਦ ਬੋਲਿੰਗ ਕਰਨ ਆਏ ਕੁਨਾਲ ਨੇ ਪਹਿਲੇ ਓਵਰਾਂ ਵਿੱਚ 3 ਦੌੜਾਂ ਦਿੱਤੀਆਂ। ਉਹਨਾਂ ਨੇ ਦੂਜੇ ਓਵਰ ਵਿੱਚ ਪ੍ਰਭ ਸਿਮਰਨ ਨੂੰ ਪਵੇਲੀਅਨ ਭੇਜਿਆ ਤੇ ਫਿਰ ਆਪਣੇ ਸਪੈਲ ਦੇ ਆਖਰੀ ਓਵਰ ਵਿੱਚ ਜੋਸ਼ ਦਾ ਇੰਗਲਿਸ਼ ਦਾ ਵੱਡਾ ਵਿਕਟ ਲਿਆ। ਪੰਜਾਬ ਦੇ ਬੈਟਰਸ ਫਾਈਨਲ ਵਿੱਚ 191 ਦੌੜਾਂ ਦੇ ਟਾਰਗੇਟ ਦੇ ਸਾਹਮਣੇ ਬਿਖਰ ਗਏ। ਪੂਰੇ ਸੀਜ਼ਨ ਤੇਜ਼ ਬੈਟਿੰਗ ਕਰਨ ਵਾਲੇ ਪ੍ਰਭ ਸਿਮਰਨ 22 ਗੇਂਦਾਂ ਤੇ 26 ਦੌੜਾਂ ਹੀ ਬਣਾ ਸਕੇ।